ਹਾਂਜੀ, ਅੱਜ ਆਪਾਂ ਕਟਿੰਗ ਕਰਨ ਜਾ ਰਹੇ ਹਾਂ ਸੂਟ, ਤੇ ਆਪਣੇ ਕੋਲ ਸੂਟ ਦੀ ਮੈਜ਼ਰਮੈਂਟ ਹੈਗੀ ਹੈਗੀ, ਲੈਂਥ ਆਪਣੇ ਕੋਲ ਹੈਗੀ ਹੈਗੀ 39 ਇੰਚ, ਘੇਰਾ ਹੈਗਾ 22 ਇੰਚ ਤੇ ਫਿਟਿੰਗ ਹੈਗੀ ਹੈ 21.5, 18.5 ਤੇ 23 ਇੰਚ ਹਿੱਪ। ਹਾਂਜੀ, ਤੇ ਸਲਵਾਰ ਦੀ ਲੈਂਥ ਹੈਗੀ ਆਪਣੇ ਕੋਲ 33.5। ਪਹਿਲਾਂ ਆਪਾਂ ਕਮੀਜ਼ ਕਟਿੰਗ ਕਰਾਂਗੇ ਕਿਉਂਕਿ ਆਲ ਓਵਰ ਸੂਟ ਹੈ। ਆਲ ਓਵਰ ਦੇ ਸੂਟ ਵਿੱਚ ਹਮੇਸ਼ਾ ਆਪਾਂ ਪਹਿਲਾਂ ਕਮੀਜ਼ ਕਟਿੰਗ ਕਰਦੇ ਹਾਂ, ਫਿਰ ਉਸ ਤੋਂ ਬਾਅਦ ਸਲਵਾਰ ਕਟਿੰਗ ਕਰਾਂਗੇ। ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰਾਂਗੇ। ਹਾਂਜੀ, ਆਪਣੀ ਲੈਂਥ ਹੈਗੀ ਹੈ 39 ਇੰਚ ਤੇ ਆਪਾਂ ਕੱਪੜੇ ਨੂੰ ਸੈੱਟ ਕਰਕੇ ਚੰਗੀ ਤਰ੍ਹਾਂ ਧਰ ਲਿਆ ਤੇ ਇੱਥੋਂ ਆਪਾਂ ਇਹਦੀ ਲੈਂਥ ਲੈ ਲਾਂਗੇ। ਨੀਚੇ ਆਪਣਾ ਇਹ ਕਟ ਵਰਕ ਆ, ਇਸ ਲਈ ਆਪਾਂ ਨੂੰ ਇਹਦੇ ਵਿੱਚ ਨੀਚੇ ਕੋਈ ਵੀ ਮੈਜ਼ਰਮੈਂਟ ਰੱਖਣ ਦੀ ਕੋਈ ਜ਼ਰੂਰਤ ਨਹੀਂ। ਆਪਾਂ ਉੱਪਰ ਸਿਰਫ ਉੱਪਰ ਲਈ ਹੀ ਅੱਧਾ ਇੰਚ ਮੈਜ਼ਰਮੈਂਟ ਐਕਸਟਰਾ ਰੱਖਾਂਗੇ। ਤੇ ਇਹਨਾਂ ਦਾ ਤਿਆਰ ਹੈਗਾ 39 ਇੰਚ, ਆਪਾਂ 40 ਇੰਚ ਰੱਖਾਂਗੇ। ਅੱਧਾ ਇੰਚ ਆਪਣੀਆਂ ਪਲੇਟਾਂ ਦੇ ਦਾਬ ਵਿੱਚ ਆ ਜਾਊਗਾ ਤੇ ਅੱਧਾ ਇੰਚ ਆਪਣੇ ਮੋਢੇ ਦੇ ਦਾਬ ਵਿੱਚ ਆਊਗਾ। ਆਪਾਂ 40 ਇੰਚ ਤੇ ਨਿਸ਼ਾਨ ਲਗਾ ਲਾਂਗੇ। ਤੇ ਘੇਰਾ ਆਪਾਂ ਇਹਦਾ ਲੈ ਲਾਂਗੇ, ਆਪਣੇ ਕੋਲ ਤਿਆਰ ਘੇਰਾ ਹੈਗਾ 23 ਇੰਚ। ਤੇ 23 ਇੰਚ ਦੇ ਵਿੱਚ ਆਪਾਂ ਮਤਲਬ ਕਿ 2.5 2.5 ਇੰਚ ਐਕਸਟਰਾ ਪਾਵਾਂਗੇ, 12.5, 13.5 ਤੇ 14। ਫਿਰ ਆਪਾਂ 28 ਇੰਚ ਕੱਟਾਂਗੇ। 28 ਇੰਚ ਦਾ ਆਪਾਂ ਅੱਧ ਲੈ ਲੈਣਾ, 14 ਇੰਚ। ਹਾਂਜੀ, ਆਪਾਂ ਨਿਸ਼ਾਨ ਲਗਾ ਲਿਆ ਹੈ। ਹੁਣ ਆਪਾਂ ਇਹਦੀ ਕਟਿੰਗ ਕਰ ਦਾਂਗੇ। ਕੱਪੜਾ ਆਪਾਂ ਨੇ ਆਪਣਾ ਸੈੱਟ ਕਰ ਲਿਆ ਹੈ ਤੇ ਹੁਣ ਆਪਾਂ ਜਿੰਨਾ ਭੈਣਾਂ ਨੂੰ ਮਤਲਬ ਕਿ ਵੀ ਸੂਟ ਕਟਿੰਗ ਕਰਨ ਵਿੱਚ ਕੋਈ ਵੀ ਦਿੱਕਤ ਆਉਂਦੀ ਹੈ ਨਾ, ਤਾਂ ਉਹ ਸਾਡੀ ਵੀਡੀਓ ਨੂੰ ਦੇਖ ਲੈਣ। ਤੇ ਆਪਾਂ ਇਹਨੂੰ ਲੈਂਥ ਦੇ ਹਿਸਾਬ ਨਾਲ ਰੱਖ ਲੈਣਾ ਹੈ।
ਇਹਦੇ ਆਪਾਂ ਨੂੰ ਕੱਟ ਵਰਕ ਦਿੱਤਾ ਹੋਇਆ, ਇਸ ਵਿੱਚ ਆਪਾਂ ਨੇ ਕੋਈ ਵੀ ਐਕਸਟਰਾ ਮੈਜਰਮੈਂਟ ਨਹੀਂ ਰੱਖਿਆ ਹੈਗਾ। ਤੇ ਪਿਛਲੇ ਪੱਲੇ ਦੇ ਵਿੱਚ ਅਸੀਂ 3 ਇੰਚ ਦਾ ਮੈਜਰਮੈਂਟ ਛੱਡਾਂਗੇ ਫੋਲਡ ਕਰਨ ਵਾਸਤੇ, ਮਾਰਜਨ ਛੱਡਾਂਗੇ 3 ਇੰਚ ਦਾ। ਹਾਂਜੀ, ਤੇ ਬਾਕੀ ਲੈਂਥ ਆਪਾਂ ਨੇ ਉਨੀ ਲਗਾ ਲੈਣੀ ਆ। ਇੱਥੇ ਨਿਸ਼ਾਨ ਲਗਾ ਲੈਣਾ ਆਪਣੇ ਦੇ ਬਰਾਬਰ ਤੇ। ਹੁਣ ਆਪਾਂ ਇਹਨੂੰ ਇਹਦੇ ਘੇਰੇ ਦੇ ਮੁਤਾਬਕ ਆਪਾਂ ਫੋਲਡ ਕਰ ਲੈਣਾ ਹੈ। ਕੁੜਤੀ ਨੂੰ ਇੱਕ ਸਿਰੇ ਤੇ ਰੱਖ ਕੇ ਤੇ ਕੱਪੜੇ ਨੂੰ ਆਪਾਂ ਰਿਸਕਿਆ ਦੇਣਾ ਹੈ ਇਦਾਂ ਕਰਕੇ। ਜਿੰਨਾ ਆਪਣਾ 14 ਇੰਚ ਆਪਾਂ ਨੇ ਕੱਟਿਆ ਹੋਇਆ ਸੀ, 14 ਇੰਚ ਦੇ ਹਿਸਾਬ ਨਾਲ ਆਪਾਂ ਇਹਨੂੰ ਬੈਕ ਫੋਲਡ ਕਰ ਦੇਣਾ। ਕੱਪੜੇ ਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ, ਕੋਈ ਵੀ ਵਿੰਗ ਟੇਢ ਜਿਹੀ ਨਾ ਰਵੇ। ਫਿਰ ਮਤਲਬ ਕਿ ਸਾਰੇ ਕੱਪੜੇ ਦੇ ਵਿੱਚ ਹੀ ਜੇ ਕਾਣ ਪੈ ਗਿਆ ਨਾ, ਫਿਰ ਆਪਣਾ ਸੂਟ ਖਰਾਬ ਹੋ ਸਕਦਾ ਤੇ ਉਹਦਾ ਤਾਂ ਕੋਈ ਹੱਲ ਹੀ ਨਹੀਂ ਹੋ ਸਕਦਾ। ਚੰਗੀ ਤਰ੍ਹਾਂ ਸੈੱਟ ਕਰ ਲੈਣਾ, ਕੋਈ ਵੀ ਵਲ ਜਾਂ ਐਕਸਟਰਾ ਕੱਪੜਾ ਨਹੀਂ ਵਿੱਚ ਹੋਣਾ ਚਾਹੀਦਾ। ਠੀਕ ਹੈ, ਕੱਪੜਾ ਆਪਣਾ ਸੈੱਟ ਹੋ ਗਿਆ, ਕੋਈ ਇਹਦੇ 'ਚ ਵਲ ਨਹੀਂ ਹੈਗਾ, ਬਿਲਕੁਲ ਸਹੀ ਤਰੀਕੇ ਨਾਲ ਆਪਾਂ ਨੂੰ ਟਕਿਆ ਲਿਆ। ਹਾਂਜੀ, ਆ ਦੇਖੋ, ਹੁਣ ਆਪਾਂ ਨੇ ਇਹਨੂੰ ਇਹਦੇ ਕੱਪੜੇ ਦੇ ਨਾਲ ਨਾਲ ਹੀ ਕੱਟ ਲੈਣਾ। ਹੁਣ ਆਪਾਂ ਬਾਹਾਂ ਕਟਿੰਗ ਕਰਨੀਆਂ ਨੇਗੀਆਂ। ਬਾਹਾਂ ਵਾਸਤੇ ਆਪਾਂ ਨੇ 1.5 ਇੰਚ ਦਾ ਮਾਰਜਨ ਲੈ ਲੈਣਾਗਾ ਫੋਲਡ ਕਰਨ ਵਾਸਤੇ। ਬਾਹਾਂ ਆਪਣੇ ਕੋਲ ਤਿਆਰ ਨੇ ਹੈਗੀਆਂ 15.5, 15 ਇੰਚ, ਤੇ ਆਪਾਂ ਇਹਦੇ ਵਾਸਤੇ ਅੱਧਾ ਇੰਚ ਐਕਸਟਰਾ ਲੈ ਲਾਂਗੇ। ਆਪਾਂ 15.5 ਇੰਚ ਤੇ ਆਪਾਂ ਨਿਸ਼ਾਨ ਲਗਾ ਲਵਾਂਗੇ।
ਤੇ ਹੁਣ ਆਪਾਂ ਇਹਦੀ ਮੋਢੇ ਦੀ ਕਾਟ ਪਾਉਣ ਵਾਸਤੇ 3.5 ਇੰਚ ਤੇ ਨਿਸ਼ਾਨ ਲਗਾ ਲਵਾਂਗੇ। 3.5 ਇੰਚ ਦੇ ਨਿਸ਼ਾਨ ਲਗਾ ਕੇ ਆਪਾਂ ਇੱਕ ਸਿੱਧੀ ਇੱਕ ਲਾਈਨ ਖਿੱਚ ਲਵਾਂਗੇ। ਆਪਣੀ ਬਾਜੂ ਦੀ ਸੇਧ ਨੂੰ ਖੁੰਝੇ ਤੋਂ ਆਪਣੇ 3.5 ਇੰਚ ਤੱਕ ਖਿੱਚ ਲਵਾਂਗੇ, ਜਿੰਨਾ ਆਪਣਾ ਮੋਢਾ ਤਿਆਰ ਆ। ਆਪਣੇ ਕੋਲ ਮੋਢਾ ਤਿਆਰ ਹੈ ਇੱਥੇ 10.5 ਇੰਚ। 10.5 ਇੰਚ ਤੇ ਆਪਣੇ ਨਿਸ਼ਾਨ ਲਗਾ ਲੈਣਾ। 10.5 ਇੰਚ ਦਾ ਅੱਧ ਲੈ ਲੈਣਾ ਆਪਾਂ ਨੇ, ਕਿੰਨਾ? 5.25 ਇੰਚ। ਕਾਟ ਤੇ ਪਾ ਦੇਣੀ ਇੱਦਾਂ ਇੱਦਾਂ ਕਰਕੇ ਆਪਾਂ ਇਹਦੀ ਕਾਟ ਪਾ ਦੇਣੀ ਆ। ਤੇ ਮੂਹਰੀ ਆਪਣੇ ਕੋਲ ਹੈਗੀ 5.5 ਇੰਚ। ਇਹਨਾਂ ਦੀ ਮੂਹਰੀ ਆਪਾਂ ਨੇ ਅੱਧਾ ਇੰਚ ਖੁੱਲੀ ਕਰਨੀ, ਆਪਾਂ ਇਹਨਾਂ ਦੀ ਮੂਹਰੀ ਦੇ 6 ਇੰਚ ਤੇ ਨਿਸ਼ਾਨ ਲਗਾ ਲਵਾਂਗੇ। ਰੈਡੀ ਆਪਣਾ ਮਾਰਜਨ ਹੈ ਜਿਹੜਾ ਤਿਆਰ, ਤੇ 2 ਇੰਚ ਆਪਾਂ ਐਕਸਟਰਾ ਲੈ ਲਵਾਂਗੇ। ਇਹ ਹੋ ਗਈ ਆਪਣੀ ਸਿਲਾਈ ਵਾਲੀ ਤੇ ਆਹ ਹੋ ਗਿਆ ਆਪਣਾ ਐਕਸਟਰਾ ਮਾਰਜਨ। ਠੀਕ ਹੈ, ਦੀ ਕਟਿੰਗ ਕਰ ਲਾਂਗੇ। ਉਸ ਤੋਂ ਬਾਅਦ ਆਪਾਂ ਨੇ ਆਹ ਦੇਖੋ, ਇਹ ਆਪਣੀ ਹੋ ਗਈ ਮੋਢੇ ਦੀ ਕਾਟ। ਇਹਦੇ 'ਚ ਕੋਈ ਵੀ ਜ਼ਿਆਦਾ ਉਲਝਣ ਵਾਲੀ ਕੋਈ ਗੱਲ ਨਹੀਂ ਹੈਗੀ, ਬਿਲਕੁਲ ਸੌਖੇ ਤਰੀਕੇ ਨਾਲ ਤੁਸੀਂ ਸੂਟ ਕਟਿੰਗ ਕਰ ਸਕਦੇ ਹੋਗੇ। ਆਹ ਦੇਖੋ, ਇੱਥੇ ਆਪਾਂ ਨੇ ਹਲਕਾ ਜਿਹਾ ਟੇਢੀ ਕਾਟ ਪਾਤੀ ਤਾਂ ਜੋ ਆਪਾਂ ਨੇ ਬਾਂਹ ਫੋਲਡ ਕਰਨ ਦੀ ਨਿਸ਼ਾਨੀ ਲੱਗ ਜਾਵੇ ਇੱਕ ਤਰ੍ਹਾਂ। ਤੇ ਹੁਣ ਆਪਾਂ ਨੇ ਕਟਿੰਗ ਕਰਨੀ ਹੈ ਸਲਵਾਰ। ਸਲਵਾਰ ਦੀ ਲੈਂਥ ਆਪਣੇ ਕੋਲ ਹੈਗੀ ਹੈ 33.5 ਇੰਚ, ਬੈਲਟ ਹੈਗੀ ਆ 25 ਇੰਚ ਤੇ ਪਹੁੰਚਾ ਹੈਗਾ 6.5 ਇੰਚ। ਇਹਦੇ ਵਾਸਤੇ ਆਪਾਂ ਨੂੰ ਸਲਵਾਰ ਦੇ ਪਹਿਲਾਂ ਆਪਾਂ ਗੋਡਿਆਂ ਦੀ ਨਿਸ਼ਾਨੀ ਲਗਾ ਲਾਂਗੇ ਪੱਲਿਆਂ ਦੀ, ਫਿਰ ਆਪਾਂ ਕੁੰਦਿਆਂ ਦੀ ਨਿਸ਼ਾਨੀ ਲਗਾਵਾਂਗੇ। ਆਪਣੇ ਕੋਲ ਹੈਗੀ 33.5 ਇੰਚ ਸਲਵਾਰ ਤਿਆਰ।
ਆਪਾਂ ਇੱਥੇ ਨਿਸ਼ਾਨ ਲਗਾ ਲਵਾਂਗੇ 30 ਦੇ ਉੱਪਰ। 30 ਆਪਾਂ ਤਾਂ ਰੱਖਿਆ ਹੈਗਾ, ਆਪਣੇ ਕੋਲੇ 4 30 ਮਤਲਬ ਆਪਾਂ ਤਾਂ ਰੱਖਿਆ ਤਾਂ ਕਿ ਆਪਣੇ ਕੋਲ ਅੱਧਾ ਇੰਚ ਉੱਪਰ ਆ ਜਾਊਗਾ, ਵਲਾਂ ਵਿੱਚ ਆ ਜਾਊਗਾ, ਅੱਧਾ ਇੰਚ ਪੌਂਚੇ 'ਚ ਆ ਜਾਊਗਾ ਮਾਰਜਨ ਆਪਣਾ, ਤੇ 29 ਇੰਚ ਰਹਿ ਜਾਊਗਾ। ਤੇ 29 ਦੇ ਵਿੱਚ ਆਪਾਂ 4.5 ਇੰਚ ਬੈਲਟ ਐਡ ਕਰ ਦਾਂਗੇ, ਤਾਂ ਆਪਣੇ ਕੋਲ 33.5 ਸਲਵਾਰ ਤਿਆਰ ਹੋ ਜਾਊਗੀ। ਗੋਡਿਆਂ ਦੀ ਚੌੜਾਈ ਆਪਾਂ 6.5 ਇੰਚ ਹੀ ਲਵਾਂਗੇ, ਕਿਉਂਕਿ ਇਹਨਾਂ ਦਾ ਪੌਂਚਾ 6.5 ਇੰਚ ਤਿਆਰ ਆ। ਉਸ ਤੋਂ ਬਾਅਦ ਨਾਲ ਹੀ ਆਪਾਂ ਨੇ ਆਪਣੇ ਕੁੰਦਿਆਂ ਦੀ ਨਿਸ਼ਾਨੀ ਵੀ ਲਗਾ ਦੇਣੀ ਆ। 2.5 ਇੰਚ ਤੇ ਆਪਾਂ ਆਪਣੇ ਕੁੰਦਿਆਂ ਦੀ ਨਿਸ਼ਾਨੀ ਲਗਾਵਾਂਗੇ, 2.5 ਇੰਚ ਤੇ। ਠੀਕ ਹੈ, 8 ਇੰਚ ਆਪਣੀ ਝੋਲੀ ਵਾਸਤੇ ਨਿਕਲ ਜੂਗਾ। ਤੇ ਹੁਣ ਆਪਾਂ ਇਹਦੇ ਨਾਲ ਗੋਡੇ ਉਤਾਰ ਲਵਾਂਗੇ। ਗੋਡਿਆਂ ਦੀ ਆਪਾਂ ਲੈਂਥ ਵੀ ਉਤਾਰ ਲਵਾਂਗੇ। ਇੱਥੇ ਆਪਾਂ ਦੋਨੋਂ ਸਾਈਡ ਸੈਂਟਰ ਵਾਲੇ ਵਲ ਦੀ ਤੇ ਪੌਂਚੇ ਦੇ ਸੈਂਟਰ ਦੀ ਇੱਥੇ ਆਪਾਂ ਛੋਟਾ ਜਿਹਾ ਟੱਕ ਦਾ ਨਿਸ਼ਾਨ ਲਗਾ ਲਵਾਂਗੇ। ਇਹ ਆਪਣੇ ਕੋਲ ਕੁੰਦਿਆਂ ਦਾ ਕੱਪੜਾ ਬਚਿਆ ਹੈਗਾ, ਇਹਦੇ ਵਿੱਚੋਂ ਆਪਾਂ ਕੁੰਦੇ ਕੱਢ ਲਵਾਂਗੇ। ਇੱਧਰੋਂ ਵੀ ਆਪਾਂ 30 ਇੰਚ ਦਾ ਨਿਸ਼ਾਨ ਲਗਾ ਦੇਵਾਂਗੇ, 2.5 ਇੰਚ ਤੇ ਲਗਾ ਲਵਾਂਗੇ। ਇਹ ਹੁਣ ਆਪਾਂ ਕੱਟ ਕਰ ਲਵਾਂਗੇ।
ਆਹ ਵਾਲਾ ਵੀ ਕੱਪੜਾ ਆਪਾਂ ਉਤਾਰ ਲਵਾਂਗੇ ਨਾਲ ਉਹਦੇ। ਅੰਦਰ ਵਾਲੇ ਪਾਸੇ ਦੀ ਵੀ ਆਪਾਂ ਕਟਿੰਗ ਕਰ ਲਵਾਂਗੇ। ਪਾਸੇ ਦੀ ਚੀਰ ਕੇ ਆਪਾਂ ਦੋਨੇ ਕਮਰੇ ਨੂੰ ਰੱਖ ਲਵਾਂਗੇ।